ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਇੱਕ ਬਿਲਕੁਲ ਜਿਹੜੀ ਅਜੇ ਹੁਣੇ ਹੀ ਸੂਈ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਆਹ ਦੇਖ ਸਕਦੇ, ਤਿੰਨੇ ਸੂਈਆਂ ਸਵਾਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਅੱਜ ਫਿਰ ਤਿੰਨ ਮੱਝਾਂ।
ਮੱਝਾਂ ਹਰ ਵੀ ਪੰਜ ਹੀ ਤੇ ਦੋ ਹੁਣੇ ਵੀ ਗਈਆਂ ਤੁਹਾਡੇ ਅੱਗੇ ਅੱਗੇ, ਤਿੰਨ ਰਹਿ ਗਈਆਂ।
ਹਾਂਜੀ ਹਾਂਜੀ। ਅੱਛਾ, ਤਿੰਨ ਹੁਣ ਸੂਈਆਂ ਸਵਾਈਆਂ ਤਿੰਨੇ ਹਨ।
ਹਾਂ, ਸੂਈਆਂ ਸੂਈਆਂ ਤੇ।
ਇੱਕ ਬਿਲਕੁਲ ਤਾਜ਼ੀ ਸੂਈ ਆ ਹੁਣੇ ਹੀ।
ਹਾਂਜੀ ਹਾਂਜੀ।
ਇਹੀ ਵਿਖਾ ਦਈਏ ਪਹਿਲਾਂ ਫਿਰ ਆਪਾਂ।
ਇਹੋ ਦਿਖਾ ਦੋ ਹਰਪ੍ਰੀਤ ਜੀ।
ਬੱਚੇ ਦਾ ਆ ਜੇ?
ਹਾਂ, ਕੱਟੀ ਹਰਪ੍ਰੀਤ ਜੀ।
ਅੱਛਾ, ਕੱਟੀ ਵੀ ਚੰਗੀ ਪਲੀ ਕੱਟੀ ਦਿੱਤੀ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ। ਕਿੰਨਵਾਂ ਸੂਆ ਸੂਈ ਜੀ?
ਇਹ ਹਰਪ੍ਰੀਤ ਤੀਸਰਾ ਸੂਆ ਸੂਈ ਆ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਆਂਦੇ ਵੀ ਪੰਦਰਾਂ ਸੋਲਾਂ ਕਿਲੋ ਦਿੰਦੀ ਆ।
ਅੱਛਾ।
ਹਾਂਜੀ।
ਅੱਛਾ। ਤੇ
ਤੇ ਇਹ ਆ ਜਿਹੜਾ ਮਗਰਲਾ ਥਣ ਨੀ ਹਰਪ੍ਰੀਤ ਜੀ, ਆ ਜਿਹੜਾ ਇਹ ਜਮਾਂਦਰੂ ਤਲੜਿਆ, ਤਿੰਨ ਥਾਣੇ ਆ, ਤਿੰਨ ਹੀ ਥਾਣੇ ਆ ਹਰਪ੍ਰੀਤ ਜੀ।
ਹਾਂਜੀ। ਅੱਛਾ, ਤਿੰਨ ਹੀ ਥਣ ਆ ਇਹਦੇ। ਤਿੰਨਾਂ ਥਣਾਂ 'ਚ ਦੁੱਧ ਦੇ ਦਿੰਦੀ ਨਾ?
ਮੈਂ ਨਾ ਦੁੱਧ ਹਰਪ੍ਰੀਤ ਜੀ ਵੱਡੀ ਆ ਮੱਝ, ਛੋਟੀ ਨਹੀਂ ਆ, ਤੇ ਮੈਂ ਨਾ ਦੁੱਧ ਵਾਲੀ ਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆ ਖੋਲੋ ਹਾਂ ਫਿਰ ਤੋਰੀਏ। ਬਾਕੀ ਤਿਆਰ ਤੇ ਪੂਰਾ ਬਰਾਬਰ ਹੀ ਹੋਇਆ ਜੀ।
ਹਾਂ, ਬਰਾਬਰ ਹੀ ਆ।
ਆਹ ਦੇਖ ਸਕਦੇ ਜੀ। ਬਾਕੀ ਉੱਤਰ ਬਹਾਨਾ ਬਿਲਕੁਲ ਇੱਕ ਧਾਰ ਵੀ ਨਹੀਂ ਹੁੰਦੀ ਉਹ ਚ।
ਨਹੀਂ, ਇਹ ਜਮਾਂਦਰੂ ਹਰਪ੍ਰੀਤ ਜੀ ਇਦਾਂ ਹੀ ਆ, ਤਿੰਨ ਥਾਣੇ।
ਅੱਛਾ, ਇੱਕ ਤਾਂ ਤਿੰਨ ਹੀ ਥਣ ਆ ਜਿਹੜੇ ਇਹਦੇ। ਉਸ ਤਰ੍ਹਾਂ ਜਿਹੜੀ ਪੂਰੀ ਭਾਰੇ ਪੱਲੇ ਦੀ ਮੱਝ ਆ, ਜਿਹੜੀ ਭਾਰੀ ਆ ਜਿਹੜੀ ਪੂਰੀ ਸਰੀਰੋਂ ਵੀ, ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਬਾਕੀ ਜੇ ਹੁਣੇ ਹੀ ਸੂਈ ਹੈ ਜੀ, ਜੇਰ ਇਹਦੀ ਪੈਣ ਵਾਲੀ ਆ। ਕਿੰਨੇ ਚ ਪਹੁੰਚ ਕਰਨੀ ਵੀਰ ਜੀ ਫਿਰ ਇਹਦੀ?
ਹਰਪ੍ਰੀਤ ਜੀ, ਜਿੱਦਾਂ ਦੀ ਮੱਝ ਹੈ ਤੇ ਜਿੱਦਾਂ ਦਾ ਵਜਨ ਵਜਨ ਹੈ ਨਾ ਇਹਦਾ
ਹਾਂਜੀ, ਕੱਦ ਵਜਨ ਤੇ ਜਿਹੜੀ ਚੰਗੀ ਆ ਹਨਾ।
ਚੰਗੀ ਆ। ਤੇ ਹਰਪ੍ਰੀਤ ਜੀ ਜੇ ਉਦਾਂ ਮੰਨ ਲਾ ਵੀ ਇਹ ਥਣ ਨਾ ਫਾਲਟ ਹੁੰਦਾ ਤੇ ਇਹਦੇ ਲੱਖ ਰੁਪਈਏ ਦੀ।
ਹਾਂਜੀ ਹਾਂਜੀ।
ਹੁਣ ਤੁਸੀਂ ਦੱਸ ਦਿਓ ਜਿੰਨੇ ਦੀ ਆਖੋ ਉਨੇ ਦੀ ਦੇ ਦਿੰਦੇ ਆ।
ਜਾਇਜ਼ ਹੀ ਕਰ ਦਈਏ ਫਿਰ।
ਸੱਤਰ ਦੀ ਹਰਪ੍ਰੀਤ ਜੀ ਦੇ ਦਈਏ।
ਨਹੀਂ, ਫਿਰ ਸੱਤਰ ਦੀ ਨਹੀਂ, ਜਾਇਜ਼ ਜੀ, ਜਾਇਜ਼ ਕਰੀਏ ਕੋ।
ਹਾਂਜੀ ਹਰਪ੍ਰੀਤ ਜੀ, ਪੈਂਹਠ ਹਜ਼ਾਰ ਤੋਂ ਹਜ਼ਾਰ ਛੱਡਣਾ, ਚੌਂਹਠ ਦੀ ਪਹੁੰਚ ਕਰ ਦਾਂਗੇ।
ਅੱਛਾ, ਚੌਂਹਠ ਹਜ਼ਾਰ ਦੀ ਪਹੁੰਚ ਕਰ ਦੋਗੇ।
ਹਾਂਜੀ, ਚੌਂਹਠ ਹਜ਼ਾਰ ਦੀ ਪਹੁੰਚ। ਹਰਪ੍ਰੀਤ ਜੀ, ਜਿੰਨਾ ਦਾ ਵਜਨ ਹੈ ਨਾ, ਰੱਬ ਨਾ ਕਰਾਵੇ ਤੇ ਪਚਵੰਜਾ ਸੱਠ ਹਜ਼ਾਰ ਦਾ ਵਜਨ ਹੀ ਲਈ ਫਿਰਦੀ ਦੋ ਨੰਬਰ ਦਾ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਤਾਜੀ ਸੂਈ ਆ, ਮਗਰ ਇਹਦੇ ਕੱਟੀ ਆ।
ਮਗਰ ਕੱਟੀ
ਬਾਕੀ ਕੋਈ ਵੀਰ ਆਪਣੀ ਸਮਝਣਾ ਇੱਥੇ ਆ ਕੇ ਵੇਖ ਲੇ। ਤੇ ਹੁਣ ਇੱਕ ਹੋਰ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਇਹਦੇ ਮਗਰ ਵੀ ਕੱਟੀ ਜੇ ਫਿਰ ਜੀ?
ਕੱਟਾ ਹਰਪ੍ਰੀਤ ਜੀ ਇਹਦੇ ਮਗਰ।
ਅੱਛਾ, ਇਹਦੇ ਮਗਰ ਕੱਟਾ ਆ। ਤੇ ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਦੂਸਰਾ ਸੂਆ ਸੂਈ ਹੈ ਹਰਪ੍ਰੀਤ ਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਅੱਜ ਨੌ ਦਸ ਦਿਨ ਹੋ ਗਿਆ, ਕੱਟਾ ਹਰਪ੍ਰੀਤ ਜੀ ਦੇ ਮਗਰ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਜੀ ਇਹ ਥੱਲੇ ਬਾਰਾਂ ਜੇ ਤੇਰਾਂ ਜੇ ਤਿਆਰ ਜੇ, ਤਿਆਰ ਹੈ ਹਰਪ੍ਰੀਤ ਜੀ।
ਤਿਆਰ ਬਿਲਕੁਲ। ਅੱਛਾ, ਖੋਲੋ ਹਾਂ ਫਿਰ ਤੋਰੀਏ।
ਹਾਂਜੀ
ਬਾਕੀ ਤਿੰਨੇ ਸੂਈਆਂ ਸਵਾਈਆਂ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਆਪਣੀ ਚਵਾਈ ਕਰਕੇ ਖੜੋ, ਆਪਣੀ ਤਸੱਲੀ ਕਰਕੇ ਖੜੋ। ਜੇ ਕੋਈ ਇੱਥੇ ਆ ਕੇ ਨਹੀਂ ਚਵਾਈ ਕਰ ਸਕਦਾ, ਉਹ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ। ਤਸੱਲੀ ਜਿਹੜੀ ਕਰਕੇ ਖੜਨੀ ਉਹ ਜ਼ਿੰਮੇਵਾਰੀ ਤੁਹਾਡੀ ਹੈ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ। ਤੇ ਕਿੰਨੇ 'ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਹਰਪ੍ਰੀਤ ਜੀ, ਜਿੱਦਾਂ ਦਾ ਹੁਣ ਬਾਜ਼ਾਰ ਬਜੋ ਤੁਰ ਪਿਆ ਨਾ, ਤੇ ਇਹ ਹਰਪ੍ਰੀਤ ਜੀ ਉਦਾਂ ਜੇ ਬਾਜ਼ਾਰ ਦੇ ਹਿਸਾਬ ਨਾਲ ਜਾਈਏ ਤੇ ਨੱਬੇ ਦੀ ਆ।
ਹਾਂਜੀ। ਅੱਛਾ, ਕਿੰਨੇ ਦੀ ਜਾਇਜ਼ ਦੇ ਦੇਣੀ?
ਅੱਗੋਂ ਤੁਸੀਂ ਦੱਸ ਦਿਓ ਹਰਪ੍ਰੀਤ ਜੀ। ਹਰਪ੍ਰੀਤ ਜੀ ਅੱਸੀ ਹਜ਼ਾਰ ਛੱਡ ਦਾਂਗੇ।
ਅੱਛਾ, ਪਹੁੰਚ ਸੌ ਕਿਲੋਮੀਟਰ ਤੱਕ।
ਹਾਂਜੀ, ਸੌ ਕਿਲੋਮੀਟਰ ਤੱਕ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਇਸ ਟਾਈਮ ਬਾਰਾਂ ਤੇਰਾਂ ਕਿਲੋ ਤਿਆਰ ਹੈ ਥੱਲੇ।
ਅੱਛਾ।
ਵੀਰ ਕੋਈ ਸਾਂਭ ਕਰੂਗਾ ਤਾਂ ਦੋ ਕਿਲੋ ਵੱਧ ਵੀ ਸਕਦੀ ਹੈ।
ਅੱਛਾ, ਬਾਕੀ ਇਹ ਹੈ ਕਿ ਘਰੋਂ ਜਿਹੜਾ ਹੁਣ ਇੰਨਾ ਚਵਾ ਦੋਗੇ।
ਹਾਂਜੀ, ਇੰਨਾ ਚਵਾ ਕੇ ਦਵਾਂਗੇ ਹਰਪ੍ਰੀਤ ਜੀ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਹੈ ਜਿਹੜੀ ਚੰਗੀ ਤਿਆਰ ਹੋਈ ਹੈ ਇਹ ਵੀ ਥੱਲੇ।
ਚੱਡਾ ਵੇਖੋ ਹਰਪ੍ਰੀਤ ਜੀ ਇਹਦਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਰਪ੍ਰੀਤ ਜੀ ਇਹਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਜੀ, ਮੌਕੇ ਤੇ ਤੇਰਾਂ ਚੌਦਾਂ ਕਿਲੋ ਤਿਆਰ ਜੀ।
ਤਿਆਰ ਮੌਕੇ ਤੇ ਜਿਹੜਾ ਦੋ ਟਾਈਮ ਚਵਾ ਦੋਗੇ।
ਮੈਂ ਭਾਵੇਂ ਚਾਰ ਡੰਗ ਵੀਰ ਕੋਈ ਭਰਾ ਚੋਵੇ।
ਤੈਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਆਹ ਹਰਪ੍ਰੀਤ ਜੀ ਕੱਟਾ ਪੰਦਰਾਂ ਸੋਲਾਂ ਦਿਨ ਹੋ ਗਏ ਇਹਦੀ ਸੂਈ ਨੂੰ।
ਅੱਛਾ, ਲਿਆਓ ਫਿਰ ਤੋਰ ਦਈਏ। ਬਾਕੀ ਇਹ ਹੈ ਕਿ ਜੇ ਕੋਈ ਹੁਣ ਸਾਂਭ ਗਾੜੀ ਕਰ ਲਊਗਾ ਤੇ ਆਪਣਾ ਵੱਧ ਵੀ ਸਕਦੀ ਆ, ਜੇ ਨਾ ਕਰੂਗਾ ਤੇ ਘਟ ਵੀ ਸਕਦੀ ਆ। ਬਾਕੀ ਧੁੰਦਾਂ ਧੁੰਦਾਂ ਪੂਰੀਆਂ ਫੁੱਲ ਪੈਂਦੀਆਂ ਫਿਰ। ਹਾਂ, ਦੇਖ ਸਕਦੇ ਧੁੰਦਾਂ ਵੀ ਜਿਹੜੀਆਂ ਪੂਰੀਆਂ ਪੈਂਦੀਆਂ, ਮੌਸਮ ਹਲੇ ਠੰਡਾ ਹੈ ਕਾਫੀ। ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ ਮੌਕੇ ਤੇ। ਸੋ ਇਹ ਪਸ਼ੂ ਦੇ ਉੱਤੇ ਚਵਾਈ ਜਿਹੜੀ ਹੋ ਜਾਂਦੀ ਹੈ ਉਹ ਤੁਹਾਨੂੰ ਕਰਕੇ ਖੜਨੀ ਚਾਹੀਦੀ। ਤੇ ਇਹਦੇ ਮਗਰ ਵੀ ਕੱਟਾ ਜੇ ਵੀਰ ਜੀ?
ਕੱਟਾ ਹਰਪ੍ਰੀਤ ਜੀ ਦੇ ਮਗਰ।
ਠੀਕ ਹੈ ਜੀ। ਤੇ ਇਹਦੇ ਕਿੰਨੇ ਚ ਪਹੁੰਚ ਕਰ ਦੇਣੀ ਫਿਰ ਆਪਾਂ?
ਹਰਪ੍ਰੀਤ ਜੀ ਘਰ ਵਾਲਿਆਂ ਨੇ ਕਿਹਾ ਵੀ ਜੇ ਕੋਈ ਸੇਵਾ ਵਾਲਾ ਲੈ ਜਾਊਗਾ ਨਾ, ਸੋਲਾਂ ਸਤਾਰਾਂ ਕਿਲੋ ਮੱਝ ਦੁੱਧ ਦਿੰਦੀ ਹੈ।
ਹਾਂਜੀ। ਅੱਛਾ,
ਪਰ ਮੱਝ ਜਿਹਦੀ ਕੱਲ ਦੀ ਆਪਾਂ ਕੋਈ ਜਿੰਨੀ ਕਰਤੂਤ ਇਹਨੇ ਦੇ ਦੇ, ਕੋਈ ਸਾਂਭ ਵਾਲਾ ਲੈ ਗਿਆ ਫਿਰ ਦੇ ਦੂਗੀ।
ਠੀਕ ਹੈ।
ਹਾਂਜੀ ਹਾਂਜੀ
ਕਿੰਨੇ ਦੀ ਦੇ ਦਈਏ ਫਿਰ ਇਹ?
ਹਰਪ੍ਰੀਤ ਜੀ, ਜਿਹੜੀ ਇਹ ਦੇ ਹੀ ਦੇਣੀ ਹੈ ਪਝੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ।
ਪਝੱਤਰ ਹਜ਼ਾਰ ਚ ਪਹੁੰਚ ਕਰ ਦੇਣੀ ਹੈ।
ਕਰ ਦਾਂਗੇ ਰੁਪਏ ਜੀ, ਹੋਰ ਛੱਡ ਦਾਂਗੇ ਹਜ਼ਾਰ ਪੰਜ ਸੌ ਰੁਪਏ ਜੀ।
ਮੌਕੇ ਤੇ ਕਰ ਦੇਣਾ ਮਾਨਤਾਨ ਹੋਰ। ਅੱਛਾ, ਸੌ ਕਿਲੋਮੀਟਰ ਤੱਕ ਪਹੁੰਚ ਹੈ ਜਿਹੜੀ ਆਪਣੀ, ਹਨਾ?
ਹਾਂ, ਸੌ ਕਿਲੋਮੀਟਰ ਤੱਕ ਰੁਪਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਹੈ ਰੁਪਏ ਜੀ, ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਸੂਈਆਂ ਸਵਾਈਆਂ, ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।